ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ, ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਚੌਥਾ ਸੂਆ ਗੱਭਣ ਆ ਜਿਹੜੀ ਕਿ ਮੱਝ ਵਿਕਾਊ ਆ। ਚੰਗਾ ਸੀਮਨ ਲੱਗਿਆ, ਚੰਗਾ ਦੁੱਧ ਰਿਕਾਰਡ ਤੇ ਚੱਲੀ ਆ, ਇਹ ਵਿਕਾਊ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦੇ ਵਿੱਚ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਨੇ ਆ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ ਜੀ ਆਪਣਾ?
ਠੀਕ ਠਾਕ ਬਾਈ ਜੀ।
ਹਾਂ, ਵਧੀਆ ਜੀ, ਵਧੀਆ।
ਤੇ ਆਪਣਾ ਨਾਮ ਦੱਸਿਓ ਬਾਈ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ ਜੀ, ਪਿੰਡ ਕੋਟਲੀ ਸੰਘਰ ਜੀ।
ਠੀਕ ਹੈ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਬਹੱਤਰ ਟ੍ਰਿਪਲ ਜ਼ੀਰੋ ਉਨਾਨਵੇਂ।
ਦੁਬਾਰਾ ਫੇਰ ਦੱਸਿਓ ਨੰਬਰ ਜੀ।
ਅਠਾਨਵੇਂ ਸੱਤ ਬਹੱਤਰ ਟ੍ਰਿਪਲ ਜ਼ੀਰੋ ਉਨਾਨਵੇਂ ਜੀ, ਅੱਠ ਨੌ ਉਨਾਨਵੇਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਬਾਈ ਜੀ ਆਪਣਾ ਇਹ ਮੱਝ ਘਰ ਦੀ ਹੈ ਜੀ?
ਹਾਂ, ਘਰ ਦੀ ਮੱਝ ਜੀ।
ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਬਈ ਚੌਥਾ ਸੂਆ ਸੂਣਾ ਜੀ।
ਚੌਥਾ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ ਇਹ?
ਇਹ ਬਈ ਇਹਦੇ ਦਿਨ ਛੇ ਸੱਤ ਤਰੀਕ ਨੂੰ ਪੂਰੇ, ਵੈਸੇ ਇਹ ਦੋ ਚਾਰ ਦਿਨ ਵੱਧ ਲੈ ਜਾਂਦੀ ਹੈ ਜੀ।
ਠੀਕ ਹੈ।
ਹਾਂਜੀ।
ਕਿੰਨਵਾਂ ਸੂਆ ਸੂੰਦੀ ਹੈ ਇਹ?
ਇਹ ਚੌਥਾ ਜੀ।
ਚੌਥਾ।
ਹਾਂਜੀ।
ਤੇ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਇਹ ਰੁਸਤਮ ਹਿੰਦ ਦਾ ਜੀ।
ਰੁਸਤਮ ਹਿੰਦ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢਿਆ ਨੇ?
ਇਹ ਦੁੱਧ ਜੀ ਆਪਾਂ ਵਾਹੇ ਕੱਢਦੀ ਵੱਧ ਹੈ ਜੀ, ਆਪਾਂ ਮਤਲਬ ਸਾਢੇ ਛੇ ਕਿਲੋ ਦੀ ਡੰਗ ਦੀ ਗਰੰਟੀ ਹੈ ਜੀ।
ਸਾਢੇ ਛੇ ਕਿਲੋ ਦੀ ਗਾਰੰਟੀ ਦਿੰਦੇ।
ਹਾਂਜੀ, ਆਪਾਂ ਕੱਢੂ ਸੱਤ ਇਹ ਜੀ।
ਕੱਢੂ ਸੱਤ ਲੀਟਰ।
ਹਾਂਜੀ, ਚੌਦਾਂ ਲੀਟਰ ਕੱਢਦੀ ਰਹੀ ਹੈ ਅਤੇ ਫੈਂਟ ਵੀ ਇਹਦੀ ਤੇਰ੍ਹਾਂ ਤੇਰ੍ਹਾਂ ਆਉਂਦੀ ਰਹੀ ਹੈ ਜੀ।
ਵਾਹ ਵਾਹ ਜੀ ਵਾਹ, ਕਿਆ ਬਾਤ ਹੈ।
ਹਾਂਜੀ ਹਾਂਜੀ
ਲਓ ਵੀ ਸੱਜਣੋ, ਬਾਰਾਂ ਤੇਰਾਂ ਫੈਂਟ ਆਉਂਦੀ ਰਹੀ ਹੈ ਇਹਦੀ।
ਹਾਂਜੀ।
ਦੇਖ ਸਕਦੇ ਹੋ ਤੁਸੀਂ, ਗੋਲ ਸਿੰਗ ਦੀ ਆ ਤੇ ਥਣ ਥੁਣ ਕਰਮਾਂ ਵਾਲੀ ਨੂੰ ਬਹੁਤ ਚੰਗਾ ਲੱਗਿਆ। ਨੇੜੇ ਹੋ ਕੇ ਤੁਹਾਨੂੰ ਵਿਖਾ ਦਿੰਨੇ ਆ। ਦੇਖ ਸਕਦੇ ਹੋ ਜੀ, ਥਣ ਬਹੁਤ ਸਾਫ਼ ਸੁਥਰਾ ਲੱਗਿਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਵਿਖਾਵਾਂਗੇ। ਮਿਲਕ ਵੇਨ ਵੀ ਉੱਭਰੀ ਹੋਈ ਪੂਰੀ ਤੇ ਦੂਜੇ ਪਾਸੇ ਵੀ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਉਣਾ। ਲਓ ਵੀ ਮਿੱਤਰੋ, ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਸੁਥਰੇ ਆ
ਹਜੇ ਤਿਆਰੀ ਫੜਨੀ ਆਉਂਦੇ ਦੇਣਾ ਜੀ।
ਤੇ ਹਜੇ ਦਿਨ ਲੈਂਦੀ ਆ। ਕੱਦ ਕਾਠ ਬਹੁਤ ਆ, ਦੇਖ ਸਕਦੇ ਹੋ ਤੁਸੀਂ। ਪਿਛਲੇ ਪਾਸਿਓਂ ਵੀ ਹਵਾਨਾ ਹਜੇ ਬਣਾਉਂਦੀ ਆਉਂਦੀ ਆ। ਜ਼ਿਮੀਂਦਾਰ ਪਰਿਵਾਰ ਕੋਲੇ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ ਇਹਨਾਂ ਦਾ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ।
ਨਹੀਂ, ਸੀਲ ਠੰਡੀ ਸੀਲ ਬਹੁਤ।
ਲਓ ਵੀ ਮਿੱਤਰੋ, ਅੰਦਾਜ਼ਾ ਦੋਸਤੋ ਲਾ ਲਿਓ। ਥੋੜਾ ਜਿਹਾ ਨਾ ਮੈਥੋਂ ਡਰਦੀ ਸੀ ਇਹ, ਇਸ ਕਰਕੇ ਤੋਰ ਕੇ ਤੁਹਾਨੂੰ ਜਿੰਨੀ ਕੁ ਤੁਰੀ ਆ ਉਨੀ ਕੁ ਦਿਖਾਤੀ ਹੈ, ਸਾਫ ਸੁਥਰਾ ਹਵਾਨਾ ਤੁਹਾਨੂੰ ਦਿਖਾਤਾ। ਇਹ ਬਾਈ ਆਪਾਂ ਕੀ ਮੁੱਲ ਰੱਖਣਾ ਇਹਦਾ?
ਮੁੱਲ ਜੀ ਜਿੰਨਾ ਮਰਜ਼ੀ ਕਰ ਲਓ ਤੁਸੀਂ ਇਹਦੇ ਹਿਸਾਬ ਨਾਲ ਵੀ ਹੁਣ ਮਾੜ ਵੇਖ ਲਓ ਤੁਸੀਂ ਪਸ਼ੂ ਜਾਈ ਜਾਂਦੇ ਹਨਾ, ਇੱਕ ਵੀਹ ਇਹਦਾ ਲੈਣ ਦੇਣ ਵਾਲਾ ਮੁੱਲ ਹੈ ਜੀ, ਵਿੱਚੋਂ ਕੋਈ ਤੁਹਾਡੀ ਵੀਡੀਓ ਵੇਖ ਕੇ ਆਵੇ ਉਹਦਾ ਮਾਨ ਤਾਨ ਜ਼ਰੂਰ ਕਰਾਂਗੇ ਜੀ।
ਹਾਂਜੀ ਹਾਂਜੀ। ਤੇ ਟਾਈਮ ਦੱਸ ਦਿਓ ਬਾਈ ਜੀ, ਕਿਹੜੇ ਟਾਈਮ ਤੇ ਤੁਸੀਂ ਵਿਹਲੇ ਹੁੰਨੇ ਆ ਨਾ, ਤੁਹਾਡਾ ਕੰਬਾਈਨ ਦਾ ਕੰਮ ਆ ਤੇ ਕਈ ਵਾਰੀ ਫੋਨ ਮੁੜ ਕੇ ਚੱਕਿਆ ਨਾ ਜਾਵੇ ਤਾਂ ਅਗਲਾ।
ਹਾਂਜੀ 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 ਵੀਰ ਜੀ, ਕਿਉਂਕਿ ਆਪਣੇ ਕੋਲ ਡਰਾਈਵਰ ਹੈ ਨਹੀਂ, ਕੰਬਾਈਨ ਦਾ ਆਪ ਨੂੰ ਕਰਨਾ ਪੈਂਦਾ ਸਾਰਾ ਹਨਾ ਜੀ।
ਠੀਕ ਹੈ ਜੀ,
ਅਤੇ ਮੈਂ ਸੁਬਾਹ ਅੱਠ ਵਜੇ ਦੇ ਤੱਕ ਫੋਨ ਅਟੈਂਡ ਕਰ ਸਕਦਾ ਜੀ, ਉਦੋਂ ਰਾਤ ਨੂੰ ਮਤਲਬ ਸੱਤ ਵਜੇ ਦੇ ਕਰੀਬ ਤੋਂ ਬਾਅਦ ਹੀ।
ਸ਼ਾਮ ਨੂੰ ਸੱਤ ਤੋਂ ਬਾਅਦ।
ਹਾਂਜੀ ਹਾਂਜੀ ਹਾਂਜੀ
ਲਓ ਵੀ ਸੱਜਣੋ, ਜਿਹਨੂੰ ਵੀ ਇਹ ਮੱਝ ਪਸੰਦ ਆ ਤਾਂ ਬਾਈ ਨੇ ਟਾਈਮ ਤੁਹਾਨੂੰ ਦੱਸਤਾ, ਮੇਰੇ ਵੀਰ ਉਸ ਢੰਗ ਨਾਲ ਫੋਨ ਕਰ ਲਿਓ, ਉੱਪਰਲੇ ਪਾਸੇ ਨੰਬਰ ਚੱਲ ਰਿਹਾ।
ਹਾਂਜੀ ਹਾਂਜੀ।
ਤੇ ਇੱਕ ਲੱਖ ਵੀਹ ਹਜ਼ਾਰ ਮੁੱਲ ਆ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਧੰਨਵਾਦ। ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।